Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪਿੰਡਾਂ 'ਚ ਹੋਏ ਘਪਲਿਆਂ ਤੇ ਸ਼ਿਕੰਜਾ ਕਸੇਗੀ bhagwant mann ਸਰਕਾਰ, ਪੰਜਾਬ ਸਰਕਾਰ ਨੇ ਚੁੱਕਿਆ ਵੱਡਾ ਕਦਮ। ਸੀਐਮ bhagwant mann ਦੇ ਹੁਕਮਾਂ ਤੋਂ ਬਾਅਦ ਵੱਡੇ ਐਕਸ਼ਨ 'ਚ ਅਫਸਰਾਂ ਨੇ ਕਾਰਵਾਈ ਕੀਤੀ ਸ਼ੁਰੂ। ਕੈਬਨਿਟ ਮੰਤਰੀ ਨੇ ਅਫਸਰਾਂ ਨੂੰ ਦਿੱਤੇ ਸਖਤ ਹੁਕਮ, ਕਬਜ਼ੇ ਕਰਨ ਵਾਲਿਆਂ ਨੂੰ ਦਿੱਤੀ ਸਿੱਧੀ ਚੇਤਾਵਨੀ। ਰਾਜਪਾਲ ਤੇ ਪੰਜਾਬ ਸਰਕਾਰ ਵਿਚਾਲੇ ਫਿਰ ਛਿੜਿਆ ਵਿਵਾਦ, ਖੁਦ ਮਨਜ਼ੂਰੀ ਦੇਣ ਦੀ ਬਜਾਏ ਰਾਜਪਾਲ ਨੇ ਰਾਸ਼ਟਰਪਤੀ ਕੋਲ ਭੇਜੇ ਤਿੰਨ ਬਿੱਲ। ਕਿਸਾਨਾਂ ਨਾਲ ਮਾਨ ਸਰਕਾਰ ਨੇ ਕੀਤੀ ਮੀਟਿੰਗ, ਮੰਨੀਆਂ ਸਾਰੀਆਂ ਮੰਗਾਂ, ਗੰਨੇ ਦੇ ਰੇਟ ਨੂੰ ਲੈ ਕੇ ਵੀ ਬਣਾਈ ਕਮੇਟੀ। ਸਤਾਰਾਂ ਰਾਜਾਂ 'ਚ ਅੱਜ ਬਾਰਿਸ਼ ਦਾ ਅਲਰਟ, ਪੰਜਾਬ ਤੇ ਵੀ ਹੋਵੇਗਾ ਅਸਰ। ਮਜੀਠੀਆ ਨੇ ਫੇਰ ਘੇਰੀ ਮਾਨ ਸਰਕਾਰ, ਕਿਹਾ ਕੇਜਰੀਵਾਲ ਕਹਿੰਦੇ ਸੀ ਵੀਹ ਹਜ਼ਾਰ ਕਰੋੜ ਮਾਈਨਿੰਗ ਤੋਂ ਆ ਜਾਣਗੇ, ਕੀ ਆ ਗਏ? ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਮਿਲਕ ਪਲਾਂਟ ਦਾ ਮੈਨੇਜਰ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਕੀਤਾ ਕਾਬੂ। ਪੰਜਾਬ ਦੀਆਂ ਪੇਂਡੂ ਸਹਿਕਾਰੀ ਸਭਾਵਾਂ ਵਿੱਚ ਘਪਲਿਆਂ ਦੀ ਪੋਲ ਖੁੱਲ੍ਹੇਗੀ, ਇਸ ਲਈ ਹੁਣ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ। ਸਰਕਾਰ ਵੱਲੋਂ ਸੂਬੇ ਦੀਆਂ ਤਕਰੀਬਨ ਉੱਨੀ ਹਜ਼ਾਰ ਪੇਂਡੂ ਸਹਿਕਾਰੀ ਸਭਾਵਾਂ ਦਾ ਆਡਿਟ ਕਰਵਾਇਆ ਜਾਵੇਗਾ। ਸੂਤਰਾਂ ਮੁਤਾਬਿਕ ਪੇਂਡੂ ਸਹਿਕਾਰੀ ਸਭਾਵਾਂ ਦੇ ਵੱਧ ਰਹੇ ਘਾਟੇ ਤੇ ਸਭਾਵਾਂ ਵਿੱਚ ਪਿਛਲੇ ਸਮੇਂ ਦੌਰਾਨ ਹੋਏ ਘਪਲਿਆਂ ਨੂੰ ਦੇਖਦਿਆਂ ਇਹ ਹੁਕਮ ਜਾਰੀ ਕੀਤੇ ਗਏ ਹਨ। ਸੂਤਰਾਂ ਮੁਤਾਬਿਕ ਪੰਜਾਬ ਸਰਕਾਰ ਦੇ ਇਸ ਫੈਸਲੇ ਨਾਲ ਅਫਸਰਾਂ ਤੇ ਮੁਲਾਜ਼ਮਾਂ ਦੇ ਨਾਲ ਹੀ ਪੇਂਡੂ ਸਹਿਕਾਰੀ ਸਭਾਵਾਂ ਦੀਆਂ ਕਮੇਟੀਆਂ ਵਿੱਚ ਵੀ ਹੜਕੰਪ ਮਚ ਗਿਆ ਹੈ। ਬੇਸ਼ੱਕ ਇਹ ਸੁਸਾਇਟੀਆਂ ਦੀਆਂ ਕਮੇਟੀਆਂ ਪੇਂਡੂ ਪੱਧਰ ਤੇ ਬਣਦੀਆਂ ਹਨ, ਪਰ ਫਿਰ ਵੀ ਸਿਆਸੀ ਦਖਲ ਰਹਿੰਦਾ ਹੀ ਹੈ। ਇਸ ਤੋਂ ਇਲਾਵਾ ਅਫਸਰ ਤੇ ਮੁਲਾਜ਼ਮ ਵੀ ਕਮੇਟੀ ਮੈਂਬਰਾਂ ਨਾਲ ਮਿਲੀ ਭੁਗਤ ਕਰਕੇ ਘਪਲੇ ਕਰਦੇ ਹਨ ਅਤੇ ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲੈਂਦਿਆਂ ਘਪਲਿਆਂ ਦੀ ਜਾਂਚ ਕਰਨ ਲਈ ਹੁਕਮ ਜਾਰੀ ਕੀਤੇ ਹਨ। ਮੁੱਖ ਮੰਤਰੀ bhagwant mann ਦੀ ਹਦਾਇਤਾਂ ਮਗਰੋਂ ਪੰਜਾਬ ਭਰ ਵਿੱਚ ਪੁਲਿਸ ਅਲਰਟ ਨਜ਼ਰ ਆਈ। ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਆਪਰੇਸ਼ਨ ਸੀਲ ਚਾਰ ਤਹਿਤ ਪੰਜਾਬ ਭਰ ਵਿੱਚ ਪੁਲਿਸ ਵੱਲੋਂ ਇੰਟਰ ਸਟੇਟ ਨਾਕੇ ਲਾਏ ਗਏ। ਪੰਜਾਬ ਨਾਲ ਲੱਗਦੀਆਂ ਸਾਰੀਆਂ ਹੱਦਾਂ ਉੱਪਰ ਵੱਡੀ ਗਿਣਤੀ ਵਿੱਚ ਪੁਲਿਸ ਕਰਮੀ ਤਾਇਨਾਤ ਕੀਤੇ ਗਏ। ਇਸ ਦੌਰਾਨ ਖਾਸ ਤੌਰ ਤੇ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਨਸ਼ਿਆਂ ਨੂੰ ਲੈ ਕੇ ਇਹ ਵੱਡੀ ਮੁਹਿੰਮ ਮੁੱਖ ਮੰਤਰੀ bhagwant mann ਨਾਲ ਜ਼ਿਲ੍ਹਾ ਪੁਲਿਸ ਮੁਖੀਆਂ ਦੀ ਮੀਟਿੰਗ ਤੋਂ ਅਗਲੇ ਦਿਨ ਹੀ ਚਲਾਈ ਗਈ। ਇਸ ਤਹਿਤ ਬਾਹਰਲੇ ਸੂਬਿਆਂ ਤੋਂ ਪੰਜਾਬ ਵਿੱਚ ਆ ਰਹੇ ਨਸ਼ੇ ਉੱਪਰ ਨਜ਼ਰ ਰੱਖੀ ਜਾ ਰਹੀ ਹੈ। ਇਸ ਦੇ ਨਾਲ ਹੀ ਅਪਰਾਧੀਆਂ ਉੱਪਰ ਵੀ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਪੰਜਾਬ ਨੂੰ ਮੁਕੰਮਲ ਤੌਰ ਉੱਤੇ ਨਸ਼ਾ ਮੁਕਤ ਸੂਬਾ ਬਣਾਉਣ ਦੀ ਅਹਿਦ ਨੂੰ ਦੁਹਰਾਉਂਦਿਆਂ ਮੁੱਖ ਮੰਤਰੀ bhagwant mann ਨੇ ਪੁਲਿਸ ਅਫਸਰਾਂ ਨੂੰ ਨਸ਼ਿਆਂ ਦੀ ਲਾਹਨਤ ਖਿਲਾਫ ਆਰ-ਪਾਰ ਦੀ ਲੜਾਈ ਨੂੰ ਅੰਜਾਮ ਤੱਕ ਲਿਜਾਣ ਦੇ ਆਦੇਸ਼ ਦਿੱਤੇ ਸਨ। ਮੁੱਖ ਮੰਤਰੀ ਨੇ ਅਧਿਕਾਰੀਆਂ ਨੂੰ ਨਸ਼ਿਆਂ ਖਿਲਾਫ ਕਿਸੇ ਤਰ੍ਹਾਂ ਦਾ ਲਿਹਾਜ਼ ਨਾ ਵਰਤਣ ਦੀ ਨੀਤੀ ਨੂੰ ਮੁਕੰਮਲ ਤੌਰ ਉੱਤੇ ਲਾਗੂ ਕਰਨ ਲਈ ਆਖਿਆ ਹੈ। ਪੰਜਾਬ ਦੇ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਜਲ ਸਰੋਤ ਅਤੇ ਖਣਨ ਤੇ ਭੂ ਵਿਗਿਆਨ ਵਿਭਾਗ ਦੇ ਸਮੂਹ ਅਧਿਕਾਰੀ ਨਾਲ ਪਲੇਠੀ ਮੀਟਿੰਗ ਦੌਰਾਨ ਨਿਗਰਾਨੀ ਪ੍ਰਣਾਲੀ ਦੇ ਵਧੇਰੇ ਮਜ਼ਬੂਤੀ, ਸੰਪਤੀਆਂ ਨੂੰ ਨਜਾਇਜ਼ ਕਬਜ਼ਿਆਂ ਤੋਂ ਬਚਾ ਕੇ ਉਹਨਾਂ ਦੀ ਸਾਂਭ ਸੰਭਾਲ ਅਤੇ ਧਰਤੀ ਹੇਠਲੇ ਪਾਣੀ ਦੀ ਬਰਬਾਦੀ ਰੋਕਣ ਦੀਆਂ ਹਦਾਇਤਾਂ ਦਿੱਤੀਆਂ। ਮੀਟਿੰਗ ਦੌਰਾਨ ਕੈਬਨਿਟ ਮੰਤਰੀ ਨੇ ਕਿਹਾ ਕਿ ਅਧਿਕਾਰੀ ਹੋਰ ਪਾਰਦਰਸ਼ਤਾ ਅਤੇ ਤੇਜ਼ੀ ਨਾਲ ਕੰਮ ਕਰਨ। ਉਹਨਾਂ ਕਿਹਾ ਕਿ ਅਧਿਕਾਰੀ ਵਿਭਾਗ ਦੀਆਂ ਸੰਪਤੀਆਂ ਨੂੰ ਨਜਾਇਜ਼ ਕਬਜ਼ਿਆਂ ਤੋਂ ਮੁਕਤ ਕਰਾਉਣ ਅਤੇ ਇਹਨਾਂ ਜਾਇਦਾਦਾਂ ਦੀ ਸਾਂਭ ਸੰਭਾਲ ਲਈ ਉਪਰਾਲੇ ਕਰਨ ਤਾਂ ਜੋ ਵਿਭਾਗ ਦੀ ਆਮਦਨ ਵਿੱਚ ਵਾਧਾ ਹੋ ਸਕੇ। ਉਹਨਾਂ ਨੇ ਮਹੀਨੇ ਦੇ ਅੰਦਰ ਅੰਦਰ ਵਿਭਾਗ ਦੀਆਂ ਸੰਪਤੀਆਂ ਬਾਰੇ ਰਿਪੋਰਟ ਦੇਣ ਦੇ ਨਿਰਦੇਸ਼ ਦਿੰਦਿਆਂ ਕਿਹਾ ਕਿ ਸਰਕਾਰੀ ਸੰਪਤੀਆਂ ਤੇ ਕਬਜ਼ੇ ਕਰਨ ਵਾਲੇ ਕਿਸੇ ਵੀ ਸ਼ਖਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਵਿਭਾਗ ਦੇ ਅਧਿਕਾਰੀਆਂ ਨੂੰ ਨਹਿਰੀ ਵਿਭਾਗ ਦੇ ਖਾਲਿਆਂ ਉੱਪਰ ਹੋਏ ਨਜਾਇਜ਼ ਕਬਜ਼ੇ ਹਟਾਉਣ ਲਈ ਵੀ ਆਖਿਆ। ਉਹਨਾਂ ਕਿਹਾ ਕਿ ਅਧਿਕਾਰੀ ਤਜਵੀਜ਼ ਤਿਆਰ ਕਰਕੇ ਹਾੜ੍ਹੀ ਦੇ ਸੀਜ਼ਨ ਦੌਰਾਨ ਜ਼ਮੀਨਾਂ ਖਾਲੀ ਹੋਣ ਤੇ ਇਹਨਾਂ ਖਾਲਿਆਂ ਨੂੰ ਮੁੜ ਤੋਂ ਚਲਾਉਣ। ਪੰਜਾਬ 'ਚ ਇੱਕ ਵਾਰ ਫਿਰ ਰਾਜਪਾਲ ਤੇ ਸਰਕਾਰ ਆਹਮੋ ਸਾਹਮਣੇ ਹੋ ਗਏ ਹਨ। ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਵਿਧਾਨ ਸਭਾ ਵੱਲੋਂ ਪਾਸ ਕੀਤੇ ਤਿੰਨ ਅਹਿਮ ਬਿੱਲ ਰਾਖਵੇਂ ਰੱਖ ਲਏ ਹਨ। ਰਾਜ ਭਵਨ ਨੇ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਬਿੱਲਾਂ ਤੇ ਰਾਸ਼ਟਰਪਤੀ ਨਾਲ ਚਰਚਾ ਕੀਤੀ ਜਾਵੇਗੀ। ਰਾਜਪਾਲ ਵੱਲੋਂ ਜਿਨ੍ਹਾਂ ਤਿੰਨ ਬਿੱਲਾਂ ਨੂੰ ਰਾਖਵਾਂ ਰੱਖਿਆ ਗਿਆ ਹੈ, ਉਹਨਾਂ ਵਿੱਚ ਪੰਜਾਬੀ ਯੂਨੀਵਰਸਿਟੀ ਨੁਕਸਾਨ ਸੋਧ ਬਿੱਲ, ਸਿੱਖ ਗੁਰਦੁਆਰੇ ਸੋਧ ਬਿੱਲ ਤੇ ਪੰਜਾਬ ਪੁਲਿਸ ਸੋਧ ਬਿੱਲ ਸ਼ਾਮਿਲ ਹਨ। ਇਹ ਸਾਰੇ ਬਿੱਲ ਜੂਨ ਵਿੱਚ ਵਿਧਾਨ ਸਭਾ ਵੱਲੋਂ ਪਾਸ ਕੀਤੇ ਗਏ ਸਨ। ਹਾਸਲ ਜਾਣਕਾਰੀ ਮੁਤਾਬਿਕ ਰਾਜਪਾਲ ਨੇ ਪਿਛਲੇ ਪੰਜ ਮਹੀਨਿਆਂ ਤੋਂ ਪੈਂਡਿੰਗ ਪਏ ਤਿੰਨ ਬਿੱਲਾਂ ਨੂੰ ਰਾਸ਼ਟਰਪਤੀ ਦੀ ਮਨਜ਼ੂਰੀ ਲਈ ਭੇਜ ਦਿੱਤਾ ਹੈ। ਸੰਵਿਧਾਨ ਦੀ ਧਾਰਾ ਦੋ ਸੌ ਤਹਿਤ ਆਪਣੀਆਂ ਸ਼ਕਤੀਆਂ ਦੀ ਵਰਤੋਂ ਕਰਦਿਆਂ ਰਾਜਪਾਲ ਨੇ ਇਹਨਾਂ ਤਿੰਨ ਬਿੱਲਾਂ ਨੂੰ ਖੁਦ ਪਾਸ ਕਰਨ ਦੀ ਬਜਾਏ ਰਾਸ਼ਟਰਪਤੀ ਦੀ ਪ੍ਰਵਾਨਗੀ ਲਈ ਭੇਜਿਆ ਹੈ। ਇਸ ਦਾ ਭਾਵ ਇਹ ਹੈ ਕਿ ਇਹ ਬਿੱਲ ਅਜੇ ਹੋਰ ਸਮਾਂ ਅਟਕ ਸਕਦੇ ਹਨ। ਪੰਜਾਬ ਕੈਬਨਿਟ ਦੀ ਸਬ ਕਮੇਟੀ ਅਤੇ ਉੱਤਰ ਅਠਾਰਾਂ ਕਿਸਾਨ ਜਥੇਬੰਦੀਆਂ ਦੀ ਮੀਟਿੰਗਾਂ ਵਿੱਚ ਮਾਨ ਸਰਕਾਰ ਕਿਸਾਨਾਂ ਅੱਗੇ ਝੁਕਦੀ ਨਜ਼ਰ ਆਈ। ਇਹ ਮੀਟਿੰਗ ਪੰਜਾਬ ਭਵਨ ਵਿੱਚ ਹੋਈ। ਇਸ ਦੌਰਾਨ ਸਰਕਾਰ ਕਿਸਾਨਾਂ ਪ੍ਰਤੀ ਨਰਮ ਨਜ਼ਰ ਆਈ ਅਤੇ ਉਹਨਾਂ ਦੀਆਂ ਜ਼ਿਆਦਾਤਰ ਮੰਗਾਂ ਮੰਨ ਲਈਆਂ ਗਈਆਂ ਹਨ। ਮੀਟਿੰਗ ਤੋਂ ਬਾਅਦ ਕਿਸਾਨ ਆਗੂਆਂ ਨੇ ਕਿਹਾ ਕਿ ਸਰਕਾਰ ਨੇ ਪਰਾਲੀ ਸਾੜਨ ਤੇ ਦਰਜ ਮਾਮਲੇ ਅਤੇ ਰੈੱਡ ਐਂਟਰੀਆਂ ਰੱਦ ਕਰਨ ਦੀ ਮੰਗ ਨੂੰ ਮੰਨ ਲਿਆ ਹੈ, ਪਰ ਜੁਰਮਾਨੇ ਦੀ ਵਸੂਲੀ ਦੇ ਮਾਮਲੇ ਵਿੱਚ ਸਿਰਫ ਭਰੋਸਾ ਹੀ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਪ੍ਰੀਪੇਡ ਮੀਟਰਾਂ ਦੇ ਮੁੱਦੇ ਤੇ ਸਰਕਾਰ ਨੇ ਮੰਨਿਆ ਹੈ ਕਿ ਚਿੱਪ ਮੀਟਰ ਜ਼ਬਰਦਸਤੀ ਨਹੀਂ ਲਗਾਏ ਜਾਣਗੇ ਅਤੇ ਪਹਿਲਾਂ ਦੀ ਤਕਨੀਕ ਵਾਲੇ ਮੀਟਰ ਹੀ ਖਰੀਦ ਕੇ ਲਗਾਏ ਜਾਣਗੇ। ਅਤੇ ਸਰਕਾਰ ਨੇ ਕਿਸਾਨਾਂ ਦੀ ਮੰਗ ਨੂੰ ਪ੍ਰਵਾਨ ਕਰਦਿਆਂ ਗੰਨੇ ਦੇ ਮੁੱਦੇ ਤੇ ਬਾਕੀ ਮਿੱਲਾਂ ਨੂੰ ਦੋ ਦਿਨਾਂ ਤੱਕ ਚਾਲੂ ਕਰਨ ਦਾ ਭਰੋਸਾ ਦਿੱਤਾ ਅਤੇ ਇਸ ਦੇ ਨਾਲ ਹੀ ਕਿਸਾਨਾਂ ਨੂੰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਅਦਾਇਗੀ ਕਰ ਦਿੱਤੀ ਜਾਵੇਗੀ। ਸਰਕਾਰ ਇਸ ਦੌਰਾਨ ਨੁਕਸਾਨੀਆਂ ਗਈਆਂ ਫਸਲਾਂ ਦਾ ਮੁਆਵਜ਼ਾ ਦੇਣ ਲਈ ਵੀ ਸਹਿਮਤ ਹੋ ਗਈ। ਇਸ ਦੇ ਨਾਲ ਹੀ ਪੰਜਾਬ ਸਰਕਾਰ ਨੇ ਪੰਜਾਬ ਵਿੱਚ ਗੰਨੇ ਦੇ ਰੇਟਾਂ ਨੂੰ ਲੈ ਕੇ ਤਾਜ਼ਾ ਵਿਵਾਦ ਤੋਂ ਬਾਅਦ ਸਰਕਾਰ ਨੇ ਰੇਟਾਂ ਤੇ ਵਿਚਾਰ ਕਰਨ ਲਈ ਇੱਕ ਵਿਸ਼ੇਸ਼ ਕਮੇਟੀ ਦਾ ਗਠਨ ਕੀਤਾ ਹੈ। ਕਮੇਟੀ ਦੀ ਰਿਪੋਰਟ ਦੇ ਆਧਾਰ ਤੇ ਜਲਦੀ ਹੀ ਗੰਨੇ ਦੇ ਰੇਟ ਬਦਲ ਦਿੱਤੇ ਜਾਣਗੇ ਅਤੇ ਸਰਕਾਰ ਨੇ ਕਿਸਾਨਾਂ ਨੂੰ ਭਰੋਸਾ ਦਿੱਤਾ ਕਿ ਗੰਨੇ ਦੇ ਰੇਟਾਂ ਬਾਰੇ ਜਲਦ ਹੀ ਅਹਿਮ ਫੈਸਲਾ ਲਿਆ ਜਾਵੇਗਾ। ਚੱਕਰਵਾਤੀ ਤੂਫਾਨ ਮਿਚੋਂਗ ਅਤੇ ਪੱਛਮੀ ਗੜਬੜੀ ਨੇ ਦੇਸ਼ ਦੇ ਮੌਸਮ ਦਾ ਮਿਜਾਜ ਬਦਲ ਦਿੱਤਾ ਹੈ। ਕੁਝ ਥਾਵਾਂ ਤੇ ਤੇਜ਼ ਬਾਰਿਸ਼ ਹੋ ਰਹੀ ਹੈ ਅਤੇ ਕਈ ਥਾਵਾਂ ਤੇ ਤੇਜ਼ ਹਵਾਵਾਂ ਦਾ ਅਸਰ ਹੈ। ਚੱਕਰਵਾਤੀ ਤੂਫਾਨ ਦਾ ਅਸਰ ਤਾਮਿਲਨਾਡੂ, ਆਂਧਰਾ ਪ੍ਰਦੇਸ਼, ਉੜੀਸਾ ਅਤੇ ਹੋਰ ਕਈ ਸੂਬਿਆਂ ਵਿੱਚ ਦੇਖਣ ਨੂੰ ਮਿਲਿਆ ਹੈ, ਜਿੱਥੇ ਭਾਰੀ ਮੀਂਹ ਪਿਆ ਹੈ। ਇਸ ਸਮੇਂ ਰਾਸ਼ਟਰੀ ਰਾਜਧਾਨੀ ਦਿੱਲੀ ਸਮੇਤ ਪੂਰੇ ਉੱਤਰ ਭਾਰਤ ਵਿੱਚ ਮੌਸਮ ਖੁਸ਼ਕ ਬਣਿਆ ਹੋਇਆ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਉੱਤਰੀ ਭਾਰਤ ਉੱਤੇ ਇਸ ਤੂਫਾਨ ਦਾ ਜ਼ਿਆਦਾ ਅਸਰ ਦਿਖਾਈ ਨਹੀਂ ਦੇਵੇਗਾ। ਦਿੱਲੀ, ਹਰਿਆਣਾ ਤੇ ਪੰਜਾਬ ਵਿੱਚ ਆਉਂਦੇ ਦਿਨਾਂ ਵਿੱਚ ਸੰਘਣੀ ਧੁੰਦ ਬਾਰੇ ਭਵਿੱਖਬਾਣੀ ਕੀਤੀ ਗਈ ਹੈ। ਇਸ ਤੋਂ ਇਲਾਵਾ ਠੰਡ ਵਿੱਚ ਇੱਕਦਮ ਵਾਧਾ ਹੋਣ ਦੀ ਸੰਭਾਵਨਾ ਹੈ। ਪੰਜਾਬ ਵਿੱਚ ਧੁੰਦ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਸ ਵਿਚਾਲੇ ਪੰਜਾਬ ਵਿੱਚ ਦਿਨ ਦਾ ਤਾਪਮਾਨ ਲਗਾਤਾਰ ਡਿੱਗ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਨੇ ਮੁੱਖ ਮੰਤਰੀ bhagwant mann ਨੂੰ ਘੇਰਿਆ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾਅਵਾ ਕਰਦੇ ਸੀ ਕਿ ਮਾਈਨਿੰਗ ਤੋਂ ਵੀਹ ਹਜ਼ਾਰ ਕਰੋੜ ਰੁਪਏ ਆ ਜਾਣਗੇ, ਹੁਣ ਦੱਸੋ ਇਸ ਦਾ ਕੀ ਬਣਿਆ। ਬਿਕਰਮ ਮਜੀਠੀਆ ਨੇ ਟਵੀਟ ਕਰਕੇ ਕਿਹਾ ਕਿ ਸ਼੍ਰੀਮਾਨ bhagwant mann ਸਾਹਿਬ ਜੀਓ, ਪੰਜਾਬ ਸਿਰ ਕਰਜ਼ਾ ਚੜ੍ਹਾਉਣ ਦੀ ਥਾਂ ਜਿਹੜੀਆਂ ਤੁਹਾਡੇ ਆਕਾ ਲਾਲਾ ਜੀ ਅਰਵਿੰਦ ਕੇਜਰੀਵਾਲ ਨੂੰ ਮੱਧ ਪ੍ਰਦੇਸ਼, ਛੱਤੀਸਗੜ੍ਹ ਤੇ ਰਾਜਸਥਾਨ 'ਚ ਨੋਟਾ ਨਾਲੋਂ ਘੱਟ ਵੋਟਾਂ ਮਿਲੀਆਂ ਹਨ, ਉਹਨਾਂ ਤੋਂ ਮੰਗੋ ਸਪੈਸ਼ਲ ਜੈੱਟ ਦੇ ਕਿਰਾਏ ਦਾ ਪੈਸਾ ਤੇ ਇਸ਼ਤਿਹਾਰਬਾਜ਼ੀ ਤੇ ਖਰਚ ਹੋਏ ਪੰਜਾਬ ਦੇ ਸੈਂਕੜੇ ਕਰੋੜਾਂ ਰੁਪਏ।
ਪੰਜਾਬ ਨੂੰ ਕੀ ਮਿਲਿਆ ਸੈਂਕੜੇ ਕਰੋੜਾਂ ਰੁਪਏ ਫੋਕੀ ਇਸ਼ਤਿਹਾਰਬਾਜ਼ੀ ਤੇ ਪ੍ਰਚਾਰ ਤੇ ਫੂਕ ਕੇ? ਕੇਜਰੀਵਾਲ ਤਾਂ ਕਹਿੰਦੇ ਸੀ ਕਿ ਵੀਹ ਹਜ਼ਾਰ ਕਰੋੜ ਰੁਪਏ ਮਾਈਨਿੰਗ ਤੋਂ ਆ ਜਾਣਗੇ, ਆ ਗਏ। ਚੌਂਤੀ ਹਜ਼ਾਰ ਕਰੋੜ ਭ੍ਰਿਸ਼ਟਾਚਾਰ ਖਤਮ ਕਰਕੇ ਆਉਣੇ ਸੀ, ਉਹ ਕਿੱਥੇ? ਆਏ ਦਿਨ ਫਜ਼ੂਲ ਖਰਚਾ ਕਰਕੇ ਪੰਜਾਬ ਤੇ ਕਰਜ਼ੇ ਦਾ ਬੋਝ ਵਧਾ ਰਹੇ ਹੋ, ਸ਼ਰਮ ਕਰੋ।
ਜ਼ਮੀਨ ਤੁਸੀਂ ਗੋਲਡਨ ਫਾਰੈਸਟ ਦੀ ਆ ਨਾ, ਇਹ ਜ਼ਮੀਨ ਮਾਲ ਵਿਭਾਗ ਦੇ ਅੰਡਰ ਆਉਂਦੀ ਹੈ। ਅਠਾਰਾਂ ਸੌ ਤਰਤਾਲੀ ਨਹੀਂ, ਇਹ ਸ਼ਾਇਦ ਬਾਈ ਸੌ ਏਕੜ ਜ਼ਮੀਨ ਆ। ਇਹ ਵੀ ਜਿੰਪਾ ਜੀ ਨਾਲ ਰਾਏ ਮਸ਼ਵਰਾ ਕਰਕੇ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆ ਕੇ ਇਹ ਜ਼ਮੀਨ ਵੀ ਜਲਦ ਤੋਂ ਜਲਦ ਪੰਜਾਬ ਸਰਕਾਰ ਦੇ ਅਧੀਨ ਲਿਆਵਾਂਗੇ। ਇਹ ਪੰਚਾਇਤ ਮਹਿਕਮੇ ਤੋਂ ਬਾਹਰ ਆ ਜ਼ਮੀਨ, ਇਹ ਮਾਲ ਮੰਤਰੀ ਸਾਹਿਬ ਦੇ ਅੰਡਰ ਆਉਂਦੀ ਆ। ਉਹ ਵੀ ਜ਼ਮੀਨ ਆਪਾਂ ਜਿਹੜੀ ਆ ਪੰਜਾਬ ਸਰਕਾਰ ਦੇ ਅੰਡਰ ਲੈ ਕੇ ਆਵਾਂਗੇ।
ਉਹ 'ਤੇ ਵਾਹੀ ਬੀਜੀ ਹੋ ਰਹੀ ਹੈ ਜੀ, ਤੇ ਜਿਹੜੇ ਲੋਕ ਹੈ ਉਹ ਤੇ ਪਿਛਲੇ ਕਾਫੀ ਸਮੇਂ ਤੋਂ, ਲੰਬੇ ਸਮੇਂ ਤੋਂ ਉਸ ਤੇ ਮੁਨਾਫਾ ਕਮਾ ਰਹੇ ਹੈ।
ਵੇਖੋ, ਇਹ ਤੇ ਪਿਛਲੀਆਂ ਸਰਕਾਰਾਂ ਦੇ ਸਮੇਂ ਤੋਂ ਚੱਲ ਰਿਹਾ, ਜਿਹੜੇ ਬੰਦੇ ਆ ਪੁਰਾਣੇ ਕਾਬਜ਼ਕਾਰ ਆ, ਇਹ ਆਉਣ ਵਾਲੇ ਸਮੇਂ 'ਚ ਇਹ ਵੀ ਤੁਹਾਨੂੰ ਦੱਸਤਾ ਵੀ ਕਰਕੇ ਜਿੰਪਾ ਜੀ ਨਾਲ ਰਹਿ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆ ਕੇ ਉਹ ਵੀ ਜ਼ਮੀਨ ਪੰਜਾਬ ਸਰਕਾਰ ਦੇ ਅੰਡਰ ਲੈ ਕੇ ਆਵਾਂਗੇ।
ਪਿਛਲੇ ਦਿਨੀ ਸੀਐਮ ਸਾਹਿਬ ਨੇ ਇੱਕ ਆਰਡਰ ਕਰੇ ਸੀ ਵੀ ਇਹ ਤੁਰੰਤ ਜ਼ਮੀਨਾਂ ਨੂੰ ਮਤਲਬ ਇਹਦਾ ਕਬਜ਼ਾ ਲਿਆ ਜਾਏ, ਲੇਕਿਨ ਉਹ ਅਕਤੂਬਰ ਮਹੀਨੇ ਤੋਂ ਬਾਅਦ ਵੀ ਥੋੜੀ ਜਿਹੀ ਜ਼ਮੀਨ ਜਿਹੜੀ ਆਲਰੇਡੀ ਖਾਲੀ ਪਈ ਸੀ ਵਿਦਆਊਟ ਕਿਸੇ ਕਬਜ਼ੇ ਚੋਂ, ਉਹਦਾ ਦਿਖਾਤਾ ਵੀ ਇਹਦਾ ਕਬਜ਼ਾ ਲੈ ਲਿਆ ਗਿਆ, ਜਦਕਿ ਉਹਦੇ ਕਬਜ਼ੇ 'ਚ ਹੈ ਹੀ ਨਹੀਂ ਸੀ।
ਕਿਹੜੀ ਜ਼ਮੀਨ ਦਾ?
ਗੋਲਡਨ ਫੋਰੈਸਟ ਦੀ ਦੋ ਸੌ ਪਚੱਤਰ ਕੇ।
ਮੈਂ ਉਹ ਤੁਹਾਨੂੰ ਜਵਾਬ ਦੇ ਦਿੱਤਾ, ਮੇਰੇ ਡਿਪਾਰਟਮੈਂਟ ਨਾਲ ਨਹੀਂ, ਤੁਸੀਂ ਆਇਦਾ ਕਰੋ, ਪੰਚਾਇਤੀ ਡਿਪਾਰਟਮੈਂਟ ਦਾ ਕਰੋ।
ਸਰ, ਅੱਜ ਕਿੰਨੀ ਜ਼ਮੀਨ ਛੁਡਵਾਈ ਗਈ ਹੈ ਜੀ ਇਹ?
ਅੱਜ ਇਹ ਜਿਹੜੀ ਟੋਟਲ ਜ਼ਮੀਨ ਹੀ ਇੱਕ ਸੌ ਬਾਰਾਂ ਏਕੜ ਆ, ਜਿਹਦਾ ਬਾਰਾਂ ਏਕੜ ਦਾ ਕੋਰਟ ਦਾ ਮੈਟਰ ਆ, ਉਹ ਵੀ ਅਸੀਂ ਜਲਦ ਨਿਪਟਾ ਕੇ ਉਹਦਾ ਵੀ ਦਖਲ ਲਵਾਂਗੇ, ਕਬਜ਼ਾ ਲਵਾਂਗੇ। ਬਾਕੀ ਜਿਹੜੀ ਸੌ ਏਕੜ ਹੈ ਉਹਦਾ ਅੱਜ ਕਬਜ਼ਾ ਲੈ ਲਿਆ। ਆਉਣ ਵਾਲੇ ਸਮੇਂ 'ਚ ਅਸੀਂ ਭਾਵੇਂ ਕਿਸੇ ਵੀ ਰਸੂਖਦਾਰ ਕੋ, ਪੋਲੀਟੀਸ਼ੀਅਨ ਕੋ ਹੋਵੇ, ਜਿੱਡਾ ਮਰਜ਼ੀ ਅਮੀਰ ਬੰਦਾ ਹੋਵੇ, ਜਿੰਨੀ ਵੀ ਸਾਡੀ ਮੁਸ਼ਤਰਕਾ ਮਾਲਕਾਨਾ, ਸਾਡੀ ਆਬਾਦੀ ਦੇ ਜ਼ਮੀਨ ਆ, ਸ਼ਾਮਲਾਟ ਆ, ਪੰਚਾਇਤੀ ਜ਼ਮੀਨ ਆ, ਉਹ ਪੰਜਾਬ ਸਰਕਾਰ ਦੇ ਅੰਡਰ ਲੈ ਕੇ ਆਵਾਂਗੇ। ਇੱਕ ਮਰਲਾ ਵੀ ਕਿਸੇ ਦੇ ਕਬਜ਼ੇ ਹੇਠ ਨਹੀਂ ਰਹਿਣ ਦੇਣੀ, ਕਿਉਂਕਿ ਆ ਅੱਜ ਤੁਸੀਂ ਵੇਖਿਆ ਜਿਹੜੀ ਆ ਜ਼ਮੀਨ ਆ, ਇਹ ਕਮਰਸ਼ੀਅਲ ਜ਼ਮੀਨ ਆ, ਕਰੋੜਾਂ ਅਰਬਾਂ ਖਰਬਾਂ ਰੁਪਈਆਂ ਦੀ ਇਹ ਜ਼ਮੀਨ ਆ। ਇਹਦੇ ਤੋਂ ਸਾਨੂੰ ਇੱਕ ਸਾਲ ਦੇ ਵਿੱਚ ਹੀ ਘੱਟ ਤੋਂ ਘੱਟ ਇੱਕ ਕਰੋੜ ਰੁਪਈਆ ਜੇ ਅਸੀਂ ਚੁਕੌਤੇ ਤੇ ਦੇਈਏ, ਚੁਕੌਤੇ ਦਾ ਹੀ ਇੱਕ ਕਰੋੜ ਰੁਪਈਆ ਆ ਜਾਣਾ ਇਸ ਜ਼ਮੀਨ ਦਾ ਘੱਟ ਤੋਂ ਘੱਟ, ਜਿੰਨੀ ਇਹ ਉਪਜਾਊ ਜ਼ਮੀਨ ਆ। ਲੋਕਾਂ ਨੇ ਕਣਕ ਦੀ ਕਾਸ਼ਤ ਕੀਤੀ ਆ, ਵੇਖੋ ਪੂਰੀ ਉਪਜਾਊ ਜ਼ਮੀਨ ਆ, ਕਿਵੇਂ ਕਣਕ ਜਿਹੜੀ ਆ ਪੂਰੀ ਮੱਛਰੀ ਪਈ ਆ। ਇਹਦੇ ਘੱਟ ਤੋਂ ਘੱਟ ਵੀ ਜੇ ਗਿਣੀਏ ਪੰਜਾਹ ਤੋਂ ਪਚਵੰਜਾ ਮਣ ਝਾੜ ਵਾਲੀ ਜ਼ਮੀਨ ਆ।
ਸਰ, ਮਾਈਨਿੰਗ ਨੂੰ ਕਿਵੇਂ ਠੱਲ ਪਾਈ ਜਾਏਗੀ? ਮਾਈਨਿੰਗ ਦਾ ਜਿਹੜੇ ਪੰਚਾਇਤੀ ਜ਼ਮੀਨ।
ਵੇਖੋ, ਜੇ ਸਾਡੀ ਕਿਸੇ ਪੰਚਾਇਤੀ ਜ਼ਮੀਨ 'ਚ ਮਾਈਨਿੰਗ ਹੁੰਦੀ ਰਹੀ ਆ ਪੁਰਾਣੇ ਸਮੇਂ ਦੇ ਵਿੱਚ, ਉਹ ਪੁਰਾਣੀਆਂ ਜਿਹੜੀਆਂ ਸਰਕਾਰਾਂ ਉਹਨਾਂ ਦੀ ਸ਼ਹਿ ਤੇ ਹੁੰਦੀ ਰਹੀ ਆ। ਆਹ ਹੁਣ ਅਸੀਂ ਦਖਲ ਲੈ ਲਿਆ, ਇੱਥੇ ਚਿੜੀ ਵੀ ਫਟਕ ਕੇ ਵਿਖਾਵੇ, ਇੱਥੇ ਇੱਕ ਵੀ ਬੰਦਾ ਪੈਰ ਪਾ ਕੇ ਵਿਖਾਵੇ, ਮਾਈਨਿੰਗ ਕਰਕੇ ਵਿਖਾਵੇ, ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਕਿਸੇ ਨਾਲ ਕੋਈ ਸਾਡਾ ਲਿਹਾਜ਼ ਨਹੀਂ, ਭਾਵੇਂ ਕੋਈ ਸਾਡਾ ਅਧਿਕਾਰੀ ਰਲਿਆ ਹੋਵੇ ਤੇ ਜੇ ਕੋਈ ਬਾਹਰਲਾ ਬੰਦਾ ਆ ਕੇ ਵੀ ਇਹੋ ਜਿਹਾ ਕੰਮ ਕਰੂਗਾ, ਕਿਉਂਕਿ ਅਧਿਕਾਰੀਆਂ ਦੀ ਮਿਲੀ ਭੁਗਤ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਚੱਲ ਸਕਦਾ। ਜੇ ਕੋਈ ਅਧਿਕਾਰੀ ਮਿਲ ਕੇ ਇਹ ਕੰਮ ਕਰਾਊਗਾ, ਅਧਿਕਾਰੀ ਤੇ ਵੀ ਕਾਰਵਾਈ ਕਰਾਂਗੇ ਤੇ ਜਿਹੜਾ ਬੰਦਾ ਮਾਈਨਿੰਗ ਕਰੂ ਉਸ ਬੰਦੇ ਤੇ ਵੀ ਕਾਰਵਾਈ ਕਰਾਂਗੇ।
ਸਰ, ਅ, ਪੰਜਾਬ 'ਚ ਕਿੰਨੀ ਕੁ ਜ਼ਮੀਨਾਂ ਛੁਡਵਾ ਲਿੱਤੀਆਂ ਗਈਆਂ ਹੈਗੀਆਂ?
ਹੁਣ ਤੱਕ ਬਾਰਾਂ ਹਜ਼ਾਰ ਤੋਂ ਪਲੱਸ ਜ਼ਮੀਨਾਂ ਜਿਹੜੀਆਂ ਪੰਚਾਇਤੀ, ਉਹ ਅਸੀਂ ਪੰਚਾਇਤ ਦੇ ਪੰਜਾਬ ਸਰਕਾਰ ਦੇ ਅਧੀਨ ਲੈਣ ਦੀਆਂ। ਹੋਰ ਵੀ ਸਾਡੀਆਂ ਅਜੇ ਹਜ਼ਾਰਾਂ ਏਕੜ ਜ਼ਮੀਨਾਂ ਹੋਰ ਹੈ ਜਿਹੜੀਆਂ ਇਹਨਾਂ ਲੋਕਾਂ ਨੇ ਮਲਾਈਆਂ ਵਾ, ਪੁਰਾਣਿਆਂ ਅਕਾਲੀਆਂ ਕਾਂਗਰਸੀਆਂ ਨੇ ਕਬਜ਼ੇ ਕਰਾਏ ਆ, ਉਹ ਵੀ ਜ਼ਮੀਨਾਂ ਅਸੀਂ ਜਲਦੀ ਜਿਹੜੇ ਕੋਈ ਕੇਸ ਚੱਲਦੇ ਆ ਡੀਡੀਪੀ ਦੀਆਂ ਅਦਾਲਤਾਂ 'ਚ, ਏਡੀਸੀ, ਡਿਪਟੀ ਡਾਇਰੈਕਟਰ ਜਾਂ ਸਾਡੇ ਡਾਇਰੈਕਟਰ ਦੀ ਅਦਾਲਤ ਜਾਂ ਮਾਨਯੋਗ ਹਾਈ ਕੋਰਟ ਦੇ ਵਿੱਚ, ਉਹ ਸਾਰੇ ਕੇਸ ਖਤਮ ਕਰਕੇ ਸਾਰੀਆਂ ਜ਼ਮੀਨਾਂ ਪੰਜਾਬ ਸਰਕਾਰ ਦੇ ਅਧੀਨ ਲੈ ਕੇ ਆਵਾਂਗੇ।
ਅੱਜ ਅੱਜ ਜੇ ਤੁਸੀਂ ਕੱਲ੍ਹ ਦੀ ਖਬਰ ਤੁਹਾਨੂੰ ਸੁਣੀ ਹੋਣੀ ਹੈ ਕਿ ਨੌ ਸੌ ਇਕਤਾਲੀ ਕਰੋੜ ਰੁਪਈਆ ਕੱਲ੍ਹ ਕਰਜ਼ਾ ਪੰਜਾਬ ਦੀ bhagwant mann ਸਰਕਾਰ ਨੇ ਲਿੱਤਾ ਹੈ। ਇੱਕ ਮਹੀਨੇ ਦੇ ਅੰਦਰ ਚਾਰ ਹਜ਼ਾਰ ਚਾਰ ਸੌ ਪੰਜਾਹ ਕਰੋੜ ਰੁਪਈਆ ਲੈ ਲਿਆ। ਪਿਛਲੇ ਵੀਹ ਮਹੀਨਿਆਂ ਦੇ ਅੰਦਰ ਸੱਠ ਹਜ਼ਾਰ ਕਰੋੜ ਰੁਪਈਆ ਕਰਜ਼ਾ ਲੈ ਚੁੱਕੇ ਹੈ। ਇੱਕ ਕੋਈ ਸਕੀਮ ਚੱਲਦੀ ਦਿਖਾ ਦਿਓ, ਕੋਈ ਸੜਕ ਰਿਪੇਅਰ ਹੁੰਦੀ ਦਿਖਾ ਦਿਓ, ਕੋਈ ਚੀਜ਼ ਨਵੀਂ ਬਣਦੀ ਦਿਖਾ ਦਿਓ ਜਾਂ ਕਿਸੇ ਨੂੰ ਕੋਈ ਸਹੂਲਤ ਦਿੱਤੀ ਦਿਖਾ ਦਿਓ। ਸੱਠ ਹਜ਼ਾਰ ਕਰੋੜ ਚਾੜ੍ਹ ਕੇ ਕਰਜ਼ਾ ਕੱਲਾ ਕੀ ਕੰਮ ਕੀਤਾ? ਆਪਣੇ ਇਸ਼ਤਿਹਾਰ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਕਰੋੜਾਂ ਰੁਪਈਆ ਇਸ਼ਤਿਹਾਰਾਂ ਤੇ ਲੈ ਆਪਣੀ ਪਾਰਟੀ ਨੂੰ ਤਗੜਾ ਕਰਨ ਵਾਸਤੇ, ਵੱਡੇ ਵੱਡੇ ਜੈਟ ਖਰੀਦੇ ਉਹਨਾਂ ਨੂੰ ਕੇਜਰੀਵਾਲ ਨੂੰ ਲਿਜਾਣ ਵਾਸਤੇ, ਕੱਲੇ ਲੁੱਟਣ ਦਾ ਕੰਮ ਕਰ ਰਹੇ। ਸੱਠ ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ। ਮੈਨੂੰ ਤਾਂ ਐਂ ਲੱਗਦਾ ਹੈ ਕਿ ਜਿਹੋ ਜਿਹੀ ਹਾਲਾਤ ਬਣੀ ਜਾਂਦੀ ਹੈ, ਅਗਲੇ ਤਿੰਨ ਸਾਲਾਂ 'ਚ ਤਾਂ ਤਿੰਨ ਚਾਰ ਸੌ ਕਰੋੜ ਇਕੱਠਾ ਕਰਜ਼ਾ ਲੈ ਲੈਣਗੇ, ਉਹਦੇ ਬਾਅਦ ਲਾਊਗਾ ਕੌਣ? ਇਹਨਾਂ ਨੂੰ ਤਾਂ ਫਿਕਰ ਨਹੀਂ ਹੈ, ਫਿਰ ਅਗਲੀ ਸਰਕਾਰ ਤੇ ਛੱਡ ਦੇਣਗੇ, ਆਹ ਤਾਂ ਲੁੱਟ ਕੇ ਚਲੇ ਜਾਣਗੇ। ਸੋ ਮੈਂ ਪੰਜਾਬ ਦੀ ਜਨਤਾ ਨੂੰ ਅਵੇਅਰ ਕਰਨਾ ਚਾਹੁੰਦਾ।
ਸਰ, ਜੇ ਇਹ ਜਿਹੜੀ ਲੁੱਟ ਕੀਤੀ ਹੈ ਤੁਸੀਂ ਕਹਿ ਰਹੇ ਹੋਗੇ, ਜੇ ਤੁਹਾਡੀ ਸਰਕਾਰ ਆਉਂਦੀ ਹੈ ਰਿਕਵਰ ਕੀਤਾ ਜਾਊ ਸਰ?
ਆਹ ਤਾਂ ਇੱਕ ਇਹੋ ਜਿਹੀ ਚੀਜ਼ ਹੈ, ਇਹਨਾਂ ਨੂੰ ਤਾਂ ਬਖਸ਼ਿਆ ਨਹੀਂ ਜਾਊਗਾ। ਕਿਸੇ ਦੀ ਵੀ ਸਰਕਾਰ ਹੈ, ਕੋਈ ਨਹੀਂ ਬਖਸ਼ੂਗਾ, ਕਿਉਂਕਿ ਜਿੰਨੀ ਲੁੱਟ ਇਹਨਾਂ ਨੇ ਕੀਤੀ ਹੈ, ਜੋ ਪੰਜਾਬ ਨੂੰ ਤਬਾਹ ਕੀਤਾ ਹੈ, ਜਿਸ ਲੈਵਲ ਤੇ ਇਹਨਾਂ ਨੇ ਕਰਪਸ਼ਨ ਕਰ ਰਹੇ ਆ ਤੇ ਰਿਕਾਰਡ ਕਾਇਮ ਕੀਤਾ।
ਸਾਰੇ ਵਿਭਾਗਾਂ ਨੂੰ ਉਹਨਾਂ ਨੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਕਿ ਜਿਹੜੇ ਵੀ ਕੰਮ, ਜਿੰਨਾ ਵੀ ਬਜਟ ਹਰ ਵਿਭਾਗ ਨੂੰ ਐਲੋਕੇਟ ਹੋਇਆ, ਹਰ ਵਿਭਾਗ ਉਪਰਾਲਾ ਕਰੇ ਕਿ ਉਹ ਸਾਰਾ ਬਜਟ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਯੂਟਿਲਾਈਜ਼ ਹੋ ਜੇ, ਤਾਂ ਕਿ ਜੋ ਬਜਟ ਸਰਕਾਰ ਨੇ ਲੋਕਾਂ ਦੇ ਹਿੱਤ ਦੇ ਕੰਮਾਂ ਦੇ ਲਈ ਈਅਰ ਮਾਰਕ ਕੀਤਾ ਹੈ, ਉਹਦਾ ਲਾਭ ਐਕਚੁਅਲੀ ਲੋਕਾਂ ਨੂੰ ਪਹੁੰਚ ਸਕੇ। ਵੱਖ-ਵੱਖ ਵਿਭਾਗਾਂ ਦੀ ਕਾਰਵਾਈ ਬੜੇ ਵੇਰਵੇ ਨਾਲ ਸੀਐਮ ਸਾਹਿਬ ਨੇ ਰਿਵਿਊ ਕੀਤੀ। ਰਿਵਿਊ ਕਰਦੇ ਹੋਏ ਕਈ ਇਸ਼ੂਜ਼ ਉਹਨਾਂ ਦੇ ਸਾਹਮਣੇ ਆਏ। ਰਿਵਿਊ ਕਰਦੇ ਹੋਏ ਕਈ ਇਸ਼ੂਜ਼ ਸੀਐਮ ਸਾਹਿਬ ਦੇ ਸਾਹਮਣੇ ਆਏ, ਜਿਨ੍ਹਾਂ ਦਾ ਉਹਨਾਂ ਨੇ ਮੌਕੇ ਤੇ ਹੀ ਫੈਸਲਾ ਲਿੱਤਾ। ਫੋਰ ਐਗਜ਼ਾਮਪਲ, ਵਾਟਰ ਰਿਸੋਰਸਸ ਵਿਭਾਗ, ਜਿਹਨੂੰ ਪਹਿਲਾਂ ਇਰੀਗੇਸ਼ਨ ਕਹਿੰਦੇ ਸੀ, ਉਹਨਾਂ ਨੇ ਕਿਹਾ ਕਿ ਸਾਨੂੰ ਸਾਲ 'ਚ ਸਿਰਫ ਦੋ ਵਾਰੀ ਬੰਦੀ ਮਿਲਦੀ ਹੈ, ਤਾਂ ਪਹਿਲੀ ਬੰਦੀ ਸਾਨੂੰ ਅਪ੍ਰੈਲ ਐਂਡ ਮਈ ਦੇ ਵਿੱਚ ਮਿਲਦੀ ਹੈ ਤੇ ਜਿਹੜਾ ਸਾਡਾ ਬਜਟ ਜਦ ਅਪ੍ਰੈਲ ਦੇ ਵਿੱਚ ਆਉਂਦਾ ਹੈ ਤਾਂ ਉਸ ਤੋਂ ਬਾਅਦ ਟੈਂਡਰਿੰਗ ਵਗੈਰਾ ਕਰਦੇ ਕਰਦੇ ਸਾਡਾ ਬੰਦੀ ਦਾ ਟਾਈਮ ਲੰਘ ਜਾਂਦਾ ਹੈ, ਤਾਂ ਅਸੀਂ ਇਸ ਲਈ ਆਪਣਾ ਫੰਡ ਯੂਟਿਲਾਈਜ਼ ਕਰਨ ਦੇ ਵਿੱਚ ਲੇਟ ਹੋ ਜਾਂਦੇ ਹਾਂ। ਦੂਜੀ ਬੰਦੀ ਦੇ ਦੌਰਾਨ ਹੀ ਸਾਨੂੰ ਸਾਰੇ ਕੰਮ ਕਰਨੇ ਪੈਂਦੇ ਨੇ। ਤਾਂ ਉਹਨਾਂ ਨੇ ਵਿੱਤ ਵਿਭਾਗ ਨੂੰ ਨਾਲ ਦੀ ਨਾਲ ਦਿਸ਼ਾ ਨਿਰਦੇਸ਼ ਦਿੱਤੇ ਕਿ ਇਰੀਗੇਸ਼ਨ ਵਿਭਾਗ ਨੂੰ ਦਸੰਬਰ ਅੰਤ ਜਾਂ ਜਨਵਰੀ ਦੇ ਸ਼ੁਰੂ ਦੇ ਵਿੱਚ ਹੀ ਦੱਸ ਦਿੱਤਾ ਜਾਏ ਕਿ ਉਹਨਾਂ ਨੂੰ ਕਿੰਨਾ ਬਜਟ ਦੇਣਾ ਹੈ ਅਗਲੇ ਸਾਲ, ਤਾਂ ਜੋ ਉਸ ਮੁਤਾਬਿਕ ਆਪਣੇ ਕੰਮਾਂ ਦੇ ਟੈਂਡਰ ਵਗੈਰਾ ਪਹਿਲਾਂ ਹੀ ਇਸ਼ੂ ਕਰਕੇ ਟੈਂਡਰ ਵਗੈਰਾ ਅਪਰੂਵਲ ਦੀ ਕਾਰਵਾਈ ਕਰ ਲੈਣ, ਤਾਂ ਜੋ ਜਦ ਬੰਦੀ ਆਏ ਪਹਿਲੀ ਬੰਦੀ ਦਾ ਵੀ ਫਾ- ਪੂਰਾ ਫਾਇਦਾ ਉਠਾ ਸਕਣ ਤੇ ਦੂਸਰੀ ਬੰਦੀ ਦਾ ਵੀ। ਇਸੇ ਤਰ੍ਹਾਂ ਪੀਡਬਲਿਊਡੀ ਨੇ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਕਿ ਬਰਸਾਤਾਂ, ਉਹਨਾਂ ਨੂੰ ਵੀ ਅਪ੍ਰੈਲ 'ਚ ਬਜਟ ਆਉਂਦਾ, ਜਦ ਤੱਕ ਟੈਂਡਰਿੰਗ ਖਤਮ ਹੁੰਦੀ ਹੈ ਉਦੋਂ ਤੱਕ ਮੌਨਸੂਨ ਸੈਜ਼ਨ ਸੈਸ਼ਨ ਮੌਨਸੂਨ ਸ਼ੁਰੂ ਹੋ ਜਾਂਦੇ ਨੇ। ਬਰਸਾਤਾਂ ਦੇ ਵਿੱਚ ਜਿਹੜੇ ਸੜਕਾਂ ਦੇ ਕੰਮ ਕੀਤੇ ਜਾਣ ਤਾਂ ਸੜਕਾਂ ਉਹ ਬਹੁਤ ਛੇਤੀ ਖਰਾਬ ਹੋ ਜਾਂਦੀਆਂ ਹਨ। ਇਸ ਲਈ ਉਹਨਾਂ ਦੇ ਕੇਸ ਦੇ ਵਿੱਚ ਵੀ ਇਹੀ ਫੈਸਲਾ ਕੀਤਾ ਗਿਆ ਕਿ ਬਜਟ ਐਡਵਾਂਸ ਵਿੱਚ ਦੱਸ ਦਿਓ ਤਾਂ ਜੋ ਆਪਣੀ ਟੈਂਡਰਿੰਗ ਕਰ ਲੈਣ ਤੇ ਮਾਰਚ ਅੰਤ ਦੇ ਵਿੱਚ ਜਦ ਸਰਦੀ ਮੁੱਕਦੀ ਹੈ ਉਦੋਂ ਤੋਂ ਹੀ ਸੜਕਾਂ ਦੀ ਉਸਾਰੀ ਸ਼ੁਰੂ ਕਰ ਦੇਣ। ਐਗਰੀਕਲਚਰ ਵਿਭਾਗ ਨੇ ਦੱਸਿਆ ਕਿ ਕਿਉਂਕਿ ਹੁਣ ਆਰਡੀਐਫ ਦੇ ਫੰਡਸ ਨਹੀਂ ਆ ਰਹੇ, ਇਸ ਪਿੱਛੇ ਮੰਡੀ ਬੋਰਡ ਦੇ ਕਾਫੀ ਇੰਜੀਨੀਅਰ ਇਸ ਟਾਈਮ ਅੰਡਰ ਵਰਕਡ ਨੇ, ਤਾਂ ਉਸ ਲਈ ਫੈਸਲਾ ਕੀਤਾ ਗਿਆ ਕਿ ਦੂਜੇ ਵਿਭਾਗਾਂ ਦੇ ਵਿੱਚ ਜਾਂ ਤਾਂ ਉਹਨਾਂ ਨੂੰ ਕੰਮ, ਉਹਨਾਂ ਦੀਆਂ ਸੇਵਾਵਾਂ ਲਿੱਤੀਆਂ ਜਾਣਗੀਆਂ ਜਾਂ ਦੂਜੇ ਵਿਭਾਗਾਂ ਦੇ ਕੰਮ ਉਹਨਾਂ ਨੂੰ ਦਿੱਤੇ ਜਾਣਗੇ, ਤਾਂ ਜੋ ਰਾਜ ਦੇ ਜਿਹੜੇ ਵੀ ਕੰਮ ਨੇ ਉਹਨਾਂ ਨੂੰ ਸਪੀਡ ਨਾਲ ਕੀਤਾ ਜਾ ਸਕੇ। ਇਸ ਦੇ ਨਾਲ ਹੀ ਸੀਐਮ ਸਾਹਿਬ ਨੇ ਸਾਰਿਆਂ ਨੂੰ ਇਹ ਵੀ ਆਦੇਸ਼ ਦਿੱਤੇ ਕਿ ਸਾਰੇ ਆਪਣੀਆਂ ਜ਼ਿਲ੍ਹਾ ਇਕਾਈਆਂ ਨੂੰ, ਡਿਸਟ੍ਰਿਕਟ ਯੂਨਿਟਸ ਨੂੰ, ਤਹਿਸੀਲ ਯੂਨਿਟਸ ਨੂੰ ਦਿਸ਼ਾ ਨਿਰਦੇਸ਼ ਦੇਣ ਕਿ ਪਬਲਿਕ ਦੇ ਕੰਮ ਬਿਲਕੁਲ ਕਰਪਸ਼ਨ ਫ੍ਰੀ ਮੈਨਰ ਦੇ ਵਿੱਚ ਤੇ ਬਿਲਕੁਲ ਸੁਖਾਲੇ ਢੰਗ ਨਾਲ ਬਿਨਾਂ ਪਬਲਿਕ ਦੀ ਹਰਾਸਮੈਂਟ ਦੇ ਕੀਤੇ ਜਾਣ, ਤਾਂ ਜੋ ਪਬਲਿਕ ਨੂੰ ਸਰਕਾਰ ਜੋ ਵੀ ਸੇਵਾਵਾਂ ਦਿੰਦੀਆਂ ਹੈ ਉਹ ਬਿਲਕੁਲ ਨਿਰਵਿਘਨ ਤਰੀਕੇ ਦੇ ਨਾਲ ਤੇ ਸੁਖਾਲੇ ਤਰੀਕੇ ਨਾਲ ਦਿੱਤੀਆਂ ਜਾ ਸਕਣ।
ਅ, ਪਿਛਲੇ ਕਾਫੀ ਸਮੇਂ ਤੋਂ ਜਿਹੜਾ ਬੱਸ ਅੱਡੇ ਦਾ ਰੌਲਾ ਪੈਂਦਾ ਰਿਹਾ, ਪਰ ਇਹ ਕਿਸੇ ਤਣ ਪੱਤਣ ਨਹੀਂ ਲੱਗਿਆ ਔਰ ਨਾ ਹੀ ਪਹਿਲਾਂ ਕੋਈ ਪੈਸੇ ਇਹਦੇ ਵਾਸਤੇ ਅਲਾਟ ਹੋਏ ਆ। ਮੈਨੂੰ ਲੱਗਦਾ ਦੋ ਸਾਲ ਤੋਂ ਉੱਤੇ ਹੋ ਗਿਆ, ਜਿਹੜਾ ਦੋ ਕੀ ਤਿੰਨ ਚਾਰ ਸਾਲ ਹੋ ਗਏ ਜਿਹੜੇ ਕਹਿੰਦੇ ਸੀ ਅੱਡਾ ਹੁਣ ਬਣਨ ਲੱਗਿਆ, ਹੁਣ ਬਣਨ ਲੱਗਿਆ। ਹਕੀਕਤ ਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦਾ, ਜਿਨ੍ਹਾਂ ਦੀ ਬਦੌਲਤ ਜਿਹੜਾ ਉਰੇ ਛੇ ਛੇ ਕਰੋੜ ਦੇ ਆਸ-ਪਾਸ ਹੈ ਜਿਹੜਾ ਉਹ ਖਰਚਾ ਆਉਣਾ, ਔਰ ਅੱਜ ਉਹਦਾ ਜਿਹੜਾ ਹੈਗਾ ਨੀਂਹ ਪੱਥਰ, ਜਿਹੜਾ ਫਾਊਂਡੇਸ਼ਨ ਸਟੋਨ ਹੈ ਜਿਹੜਾ ਅੱਜ ਰੱਖਣ ਵਾਸਤੇ ਆਇਆ। ਔਰ ਇਹ ਜਲਦੀ ਮੈਨੂੰ ਲੱਗਦਾ ਛੇ ਕੁ ਮਹੀਨੇ ਦੇ ਵਿੱਚ ਛੇ ਕੁ ਮਹੀਨੇ ਦੇ ਵਿੱਚ ਇਹ ਬੱਸ ਸਟੈਂਡ ਆ ਜਿਹੜਾ ਹੋ ਕੇ ਬਣ ਕੇ ਤਿਆਰ ਹੋ ਜਾਊਗਾ, ਜਿਹੜਾ ਸਮਾਣਾ ਵਾਸੀਆਂ ਦੇ ਲਈ ਜਿਹੜਾ ਹੈਗਾ, ਕਿਉਂਕਿ ਪਹਿਲਾਂ ਰੌਲਾ ਪੈਂਦਾ ਸੀ ਕਿ ਇਹਨੂੰ ਬਾਹਰ ਕੱਢਿਆ ਜਾਵੇ, ਪਰ ਅਸੀਂ ਸਾਰਾ ਦੇਖ ਕੇ ਜਗ੍ਹਾ ਵੀ ਸਾਡੇ ਕੋਲ ਇੱਕ ਦੋ ਜਗ੍ਹਾ ਹੈ ਵੀ ਗਈਆਂ ਸੀ, ਪਰ ਜਿਹੜੇ ਦੁਕਾਨਦਾਰ ਨੇ ਔਰ ਜਿਹੜਾ ਕ੍ਰਿਸ਼ਨਾ ਬਸਤੀ ਹੈ, ਕ੍ਰਿਸ਼ਨਾ ਮਾਰਕੀਟ ਹੈ, ਇਹਨਾਂ ਦੇ ਵਪਾਰ ਨੂੰ ਦੇਖਦੇ ਹੋਏ ਤਾਂ ਸਾਡੀ ਇਹੀ ਕੋਸ਼ਿਸ਼ ਹੈ ਕਿ ਜਿਹੜਾ ਬੱਸ ਸਟੈਂਡ ਹੈ ਇਹਨੂੰ ਇੱਥੇ ਹੀ ਰੱਖਿਆ ਜਾਵੇ, ਇੱਥੇ ਹੀ ਇਹਨੂੰ ਜਿਹੜਾ ਨਵਾਂ ਬੱਸ ਸਟੈਂਡ ਬਣਾ ਕੇ ਜਿਹੜੇ ਸਮਾਣੇ ਦੇ ਲੋਕਾਂ ਦੇ ਸਪੁਰਦ ਹੈ ਜਿਹੜਾ ਉਹ ਕੀਤਾ ਜਾਵੇ।
ਮੰਤਰੀ, ਪਾਣੀ ਦੀ ਨਿਕਾਸੀ ਬਿਲਕੁਲ ਨਹੀਂ ਹੈ, ਪਾਣੀ ਨਿਕਾਸੀ ਲਈ ਕੀ ਬਣਾਓਗੇ?
ਸਰ, ਇਹ ਇਹ ਰੋਡ ਹੈ, ਇਹ ਤਹਿਸੀਲ ਰੋਡ ਹੈ ਸਾਰਾ, ਇਸ ਨੂੰ ਦੱਸੋ।
ਸਰ, ਜਦੋਂ ਬਣੂਗਾ ਇੱਥੇ ਬਾਰਿਸ਼ ਦੇ ਪਾਣੀ ਦਾ ਵੀ ਸਾਰਾ ਜਿਹੜਾ ਪ੍ਰਬੰਧ ਆ ਉਹ ਕਰਕੇ ਦਵਾਂਗੇ, ਕੋਈ ਪਰੇਸ਼ਾਨੀ ਕੋਈ ਬੱਸ ਅੱਡੇ ਦੇ ਵਿੱਚ ਪਾਣੀ ਆ ਜਿਹੜਾ ਉਹ ਖੜਾ ਨਹੀਂ ਮਿਲੂ।
ਮੰਤਰੀ ਸਾਹਿਬ, ਪੰਜਾਬ ਦੇ ਜਿਹੜੇ ਮੁਲਾਜ਼ਮ ਹੈ, ਸਰਕਾਰੀ ਕਲੈਰੀਕਲ ਸਟਾਫ ਹੈ, ਹੜਤਾਲ ਤੇ ਚੱਲ ਰਿਹਾ। ਛੇ ਤਾਰੀਖ ਅੱਗੇ ਅ, ਸਰ- ਹੜਤਾਲ ਹੋਰ ਵੱਧ ਗਈ ਹੈ, ਤਨਖਾਹ ਵੀ ਨਹੀਂ ਮੁਲਾਜ਼ਮਾਂ ਨੂੰ ਮਿਲੀ। ਇਹ ਮਸ- ਮਸਲਾ ਮੁਲਾਜ਼ਮਾਂ ਦਾ ਕਿਸ ਤਰ੍ਹਾਂ ਹੱਲ ਕੀਤਾ ਜਾ ਰਿਹਾ ਹੈ?
ਦੇਖੋ, ਜਿਹੜਾ ਮੁਲਾਜ਼ਮ ਜਿਹੜੇ ਸਟ੍ਰਾਈਕ ਕੀਤੀ ਹੋਈ ਆ ਕਿ ਕਿਉਂਕਿ ਆਹ ਤਨਖਾਹਾਂ ਦੇ ਦਿਨ ਹੁੰਦੇ ਨੇ, ਜਿਹੜਾ ਉਹਨਾਂ ਦੇ ਕੋਈ ਇਸ਼ੂ ਆ ਕਿ ਡੀਏ ਜੀਏ ਦਾ। ਪਰ ਮੈਂ ਦੱਸਣਾ ਚਾਹੁੰਦਾ, ਜਿਹੜੀ ਵੀ ਕੋਈ ਮਸਲਾ ਹੈ ਉਹਦਾ ਬੈਠ ਕੇ ਹੱਲ ਹੈ ਜਿਹੜਾ ਕੀਤਾ ਜਾ ਸਕਦਾ। ਸੋ ਕਿਤੇ ਨਾ ਕਿਤੇ ਜੇ ਇਸ ਤਰ੍ਹਾਂ ਕੰਮ ਨਹੀਂ ਕਰਨਗੇ ਤਾਂ ਉਹਦੇ ਨਾਲ ਕਿਤੇ ਨਾ ਕਿਤੇ ਸਾਡੀ ਜਿਹੜੇ ਪਰਿਵਾਰ ਦੇ ਜੀਅ ਨੇ ਉਹਨਾਂ ਦਾ ਨੁਕਸਾਨ ਹੁੰਦਾ, ਕਿਉਂਕਿ ਜੇ ਤਨਖਾਹ ਨਹੀਂ ਮਿਲੂਗੀ ਤਾਂ ਉਹਦੇ ਨਾਲ ਜਿਹੜੀ ਕਿਤੇ ਨਾ ਕਿਤੇ।
ਨਹੀਂ, ਜਿਹੜੀ ਮੁਲਾਜ਼ਮਾਂ ਦੀ ਮੰਗ ਹੈ ਉਸ ਨੂੰ ਇੱਕ ਮਹੀਨਾ ਹੋ ਗਿਆ ਜੀ ਲੰਬਾ, ਕੋਈ ਮੰਨ ਲਓ ਸਰਕਾਰ ਵੱਲੋਂ ਅਜੇ ਤੱਕ ਕੋਈ ਮੀਟਿੰਗ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕੋਈ ਕੰਮ ਛੱਡ ਦੇਣਾ ਉਹ ਕੋਈ ਚੰਗੀ ਗੱਲ ਨਹੀਂ ਹੈ। ਬੈਠ ਕੇ ਗੱਲ ਕਰਨ, ਟੇਬਲ ਟਾਕ ਨਾਲ ਹੀ ਸਾਰੇ ਮਸਲੇ ਹੱਲ ਹੁੰਦੇ ਨੇ। ਸੋ ਟੇਬਲ ਟਾਕ ਕਰਨ ਤਾਂ ਮਸਲੇ ਹੱਲ ਹੋ ਜਾਂਦੇ ਨੇ। ਕੋਈ
ਤਿੰਨ ਸਟੇਟਾਂ 'ਚ ਮਤਲਬ ਜਿਸ ਤਰ੍ਹਾਂ ਬੀਜੇਪੀ ਦੀ ਸਰਕਾਰ ਬਣੀ ਹੈ, ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਵੀ ਇਸ ਦਾ ਕੋਈ ਤੁਸੀਂ ਦੇਖ ਰਹੇ ਹੋ ਅਸਰ ਹੋਊਗਾ?
ਨਹੀਂ, ਬੀਜੇਪੀ ਦਾ ਕੀ ਅਸਰ? ਉਹਨੂੰ ਕੋਈ ਅਸਰ ਨਹੀਂ। ਪੰਜਾਬ 'ਚ ਕੀ ਅਸਰ ਹੈ? ਕੁਛ ਵੀ ਨਹੀਂ।
ਕੋਈ ਅਸਰ
ਪੰਜਾਬ 'ਚ ਤਿੰਨ ਨਾ ਤੇਰਾਂ 'ਚ ਕਿਤੇ ਨਹੀਂ ਹੈ ਪੰਜਾਬ 'ਚ।
ਠੀਕ ਹੈ।